ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਤੁਹਾਡਾ ਕੀ ਮੁੱਦਾ ਹੈ ਇਹਦਾ?
ਮੁੱਦਾ ਮੜੀਆ ਸਾਹਿਬ, ਜਿਹੜੇ ਮੇਰੇ ਵੀਰ ਵਿਕਾਸ ਮੋਮੀ ਜੀ ਨੇ ਉਦੋਂ ਭਗਤ ਸਿੰਘ ਚੌਂਕ 'ਚ ਇਹ ਗੱਲ ਕਹੀ ਕਿ ਰਾਣਾ ਜੀ ਗੁਰਜੀਤ ਸਿੰਘ ਜੀ ਨੇ ਜੀ 6-7 ਐਮਸੀ ਨਸ਼ਾ ਤਸਕਰ ਬਣਾ ਦਿੱਤੇ। ਮੈਂ ਮੋਮੀ ਨੂੰ ਕਹਿਣਾ ਚਾਹੁੰਦਾ ਵਾਂ, ਆਪਣਾ ਭਰਾ ਵਾ ਛੋਟਾ, ਵੀ ਜਾਂ ਕਿਸੇ ਬੰਦੇ ਦਾ ਨਾਂ ਲਈਦਾ ਹੁੰਦਾ ਜਾਂ ਐਵੇਂ ਨਹੀਂ ਹਰ ਇੱਕ ਨੂੰ ਟਾਰਗੇਟ ਕਰ ਦਈਦਾ ਹੁੰਦਾ। ਨਾਲੇ ਨਸ਼ਾ ਤਸਕਰ ਬੰਦਾ ਉਦੋਂ ਬਣਦਾ ਜਦੋਂ ਬੰਦੇ ਨੂੰ ਕੋਰਟ ਸਜ਼ਾ ਕਰਦੀ ਆ। ਉਦਾਂ ਤਾਂ ਪਰਚੇ ਲੋਕੀ ਨਾਂ ਲੈ ਦੂਗੇ, ਕਹਿੰਦਾ ਉਹ ਕਰਦਾ ਜੀ, ਉਹ ਕਰਦਾ, ਇਦਾਂ ਮੰਨ ਲੂਗਾ? ਜੇ ਇਹਨਾਂ ਨੂੰ ਕੋਈ ਡਾਊਟ ਵਾ, ਉਹ ਬੰਦਾ ਨਾਂ ਲੈਂਦੇ, ਠੀਕ ਨਾ?
ਤੁਹਾਨੂੰ ਲੱਗਦਾ ਕਿ ਰਾਣਾ ਜੀ ਨੇ ਐਸੀ ਕੋਈ ਹਰਕਤ ਕੀਤੀ ਜਿੰਨਾ ਨਸ਼ਾ ਤਸਕਰ ਬਣੇ ਜੀ ਐਮਸੀ?
ਮੈਨੂੰ ਤਾਂ ਕੋਈ ਇਦਾਂ ਦਿਖਦਾ ਨਹੀਂ ਜੀ। ਮੈਂ ਗੱਲ ਹੀ ਕਰ ਲੈਣਾ ਜੀ, ਇਹ ਜ਼ਿਆਦਾ ਟਾਰਗੇਟ ਸਾਨੂੰ ਕਰਦੇ ਜੀ, ਨਾਂ ਨਹੀਂ ਲੈਂਦੇ। ਜਦ ਬੰਦਾ ਖੁੱਲ੍ਹ ਕੇ ਨਾਂ ਲਵੇ, ਅਸੀਂ ਕਹਿੰਦੇ ਚਲੋ ਜੀ ਅਸੀਂ ਕੋਈ ਪਿਛਲੇ ਕੁਝ ਸਾਲਾਂ 'ਚ ਕੋਈ ਮਾੜਾ ਚੰਗਾ ਕਰਮ ਕਰ ਵੀ ਦਿੱਤਾ ਹੋਊ, ਠੀਕ ਨਾ? ਪਰ ਹਾਲੇ ਕਿ ਅਸੀਂ ਇਹਨਾਂ ਦੇ ਕਹਿਣ ਤੇ ਗੱਲ ਕਰਦੇ ਆ, ਅਸੀਂ ਕੋਈ ਕੋਰਟ ਵੱਲੋਂ ਸਜ਼ਾ ਬਾਬਤ ਨਹੀਂ ਹੈਗੇ। ਅਸੀਂ ਸਾਰੇ ਕੇਸਾਂ 'ਚ ਬਰੀ ਆ, ਸਾਨੂੰ ਕੋਈ ਉਂਗਲ ਚੱਕ ਕੇ ਨਹੀਂ ਕਹਿੰਦਾ ਵੀ ਤੁਸੀਂ ਵੀ ਆਹ ਕੇਸਾਂ 'ਚ ਇਦਾਂ ਹੋਏ ਆ।
ਪਰ ਤੁਹਾਨੂੰ ਉਸ ਤੋਂ ਬਾਅਦ ਤੁਹਾਨੂੰ ਲੋਕਾਂ ਨੇ ਤੁਹਾਨੂੰ ਐਮਸੀ ਬਣਾਇਆ, ਜਿਤਾਇਆ ਵੀ ਹੈ।
ਮੈਂ ਕਹਿੰਦਾ ਲੋਕਾਂ ਨੇ, ਜੇ ਅਸੀਂ ਮਾੜੇ ਸੀ, ਇਹ ਚੰਗੇ ਸੀ, ਇਹਨਾਂ ਨੂੰ ਕਿਉਂ ਨਹੀਂ ਜਿਤਾਤਾ?
ਬਿਲਕੁਲ।
ਪਰ 4 ਸਾਲ ਹੋ ਗਏ ਜਿਹੜੇ ਕਿ ਸਰਕਾਰ ਬਣੇ ਹੋਏ ਤੁਹਾਡੀ, ਤੁਸੀਂ ਪੁਰਾਣੇ 5 ਸਾਲ ਹੋ ਚੱਲੇ ਆ, ਹੁਣ ਤੁਹਾਨੂੰ ਹੁਣ ਹੀ ਯਾਦ ਕਿਉਂ ਆਇਆ? ਪਹਿਲਾਂ ਤੁਸੀਂ ਸੁੱਤੇ ਪਏ ਸੀ ਕਿ ਹੁਣ ਹੀ ਪੈਸੇ?
ਆਪਾਂ ਆਪਣੇ ਕੰਮ 'ਚ ਮਤਲਬ ਰੱਖੀਦਾ, ਬੋਲਣ ਦੀ ਕੋਈ ਬੰਦੇ ਦੀ ਸਹਿਣ ਸ਼ਕਤੀ ਲਿਮਟ ਹੁੰਦੀ ਆ। ਇਹ ਹਰ ਵਾਰ ਇੱਕੋ ਗੱਲ ਜੀ, ਨਸ਼ਾ ਤਸਕਰਾਂ ਨੂੰ ਬਣਾਤਾ, ਫਲਾਨਿਆਂ ਨੂੰ ਬਣਾਤਾ, ਢਮਕਾਨਿਆਂ ਨੂੰ ਬਣਾਤਾ। ਇਦਾਂ ਤੁਸੀਂ ਨਾਂ ਲੈ ਕੇ ਕੌਣ ਆ?
ਤੁਹਾਨੂੰ ਨਹੀਂ ਲੱਗਦਾ ਕਿ ਰਾਣਾ ਸਾਹਿਬ ਨੇ ਆਪਣੀ ਟੀਮ ਜਿਹੜੀ ਆ ਕਾਫੀ ਮਹੀਨਿਆਂ ਤੋਂ ਲਾਈ ਹੋਈ ਆ ਕਿ ਕੂੜੇ ਦੀ ਸਫਾਈ ਸ਼ਹਿਰ 'ਚ ਹੋ ਰਹੀ ਆ, ਤੇ ਉਹਨੂੰ ਦੇਖਦੇ ਹੋਏ ਆਰੋਪ ਜਿਹੜੇ ਆ ਐਮਸੀਆਂ ਦੇ ਉੱਤੇ ਲਗਾਏ ਜਾ ਰਹੇ ਆ ਕਿ ਕੰਮ ਹੋਇਆ ਸ਼ਹਿਰ ਦੇ ਵਿੱਚ?
ਇਹ ਮਾੜੀ ਗੱਲ ਹੈ ਜੀ ਜੇ ਸਫਾਈ ਹੋ ਰਹੀ? ਜੇ ਰਾਣਾ ਜੀ ਨੇ ਕੋਈ ਗੁਨਾਹ ਕਰਤਾ ਵੀ ਜੇ ਕੂੜੇ ਦੀ ਸਫਾਈ ਹੋ ਰਹੀ ਹੈ? ਜੇ ਮਾੜੀ ਗੱਲ ਹੈ ਤਾਂ ਸਵੇਰੇ ਸਾਹਿਬ ਨੂੰ ਕਹਿੰਦੇ ਬੰਦ ਕਰਾ ਦਿਓ ਜੀ।
ਰਕੇਸ਼ ਜੀ, ਪਿਛਲੇ 5 ਸਾਲ ਤੋਂ ਕਾਂਗਰਸ ਦਾ ਬਹੁਮਤ ਰਿਹਾ ਵਾ, ਸ਼ਹਿਰ ਨਿਵਾਸੀਆਂ ਦਾ ਆਰੋਪ ਆ ਕਿ ਕੋਈ ਵੀ ਡਿਵੈਲਪਮੈਂਟ ਨਹੀਂ ਹੋਈ, ਸੜਕਾਂ ਤੱਕ ਹਜੇ ਤੱਕ ਸੜਕਾਂ ਟੁੱਟੀਆਂ ਪਈਆਂ, ਪਿਛਲੇ 20-20 ਸਾਲ ਤੋਂ ਸੜਕਾਂ ਦਾ ਬੁਰਾ ਹਾਲ ਆ।
ਮੜੀਆ ਸਾਹਿਬ, ਤੁਸੀਂ ਮਹੱਲਿਆਂ ਦੀਆਂ ਗਲੀਆਂ ਦੇਖੋ, ਫੇਰ ਬਾਅਦ ਦੱਸੋ ਵੀ ਸੜਕਾਂ ਬਣੀਆਂ ਕਿ ਨਹੀਂ ਬਣੀਆਂ। ਆਰੋਪ ਲੋਕਾਂ ਨੇ ਓਪੋਜੀਸ਼ਨ ਨੇ ਲਾਣੇ ਹੀ ਹੁੰਦੇ ਆ ਜੀ। ਸੁਣ ਲਓ ਹੁਣ ਗੱਲ, ਆਪਾਂ ਜਿਹੜੀ ਮੇਨ ਗੱਲ ਕਰਦੇ ਨਸ਼ਾ ਤਸਕਰੀ ਦੀ, ਇਹਨਾਂ ਦੀ ਪਾਰਟੀ ਦੇ ਬੰਦਿਆਂ ਦੀਆਂ ਤੁਹਾਨੂੰ ਮੈਂ ਫੋਟੋਆਂ ਦਿਖਾ ਦੂੰ ਜਿਨ੍ਹਾਂ ਨੂੰ 10-10 ਸਾਲ ਸਜ਼ਾ ਹੋਈ ਪਈ ਆ ਨਸ਼ੇ ਦੇ ਕੇਸਾਂ 'ਚ।
ਇੱਕ ਰਕੇਸ਼ ਜੀ, ਜਿਹੜੇ ਹਲਕਾ ਇੰਚਾਰਜ ਚੰਦੀ ਜੀ ਨੇ ਕਿਹਾ ਕਿ ਕੁਝ ਐਮਸੀ ਜਿਹੜੇ ਆ, ਉਹਨਾਂ ਦੇ ਲਿੰਕ ਵਿੱਚ ਆ ਕਾਂਗਰਸ ਦੇ, ਤੇ ਜਿਹੜੇ ਉਹਨਾਂ ਨੂੰ ਦਿਨ ਰਾਤ ਫੋਨ ਤੇ ਗੱਲਾਂ ਕਰਦੇ ਆ, ਕੰਮ ਵੀ ਕਰਵਾ ਰਹੇ ਆ, ਉਹਨਾਂ ਐਮਸੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਈ, ਮੈਂ ਤਾਂ ਚੰਦੀ ਸਾਹਿਬ ਨੂੰ ਇਹ ਕਹਿੰਦਾ ਕਿ ਤੁਸੀਂ ਨਾਂ ਲੈ ਕੇ ਕਹੋ, ਨਾਂ ਲੈ ਕੇ ਖੁੱਲ੍ਹ ਕੇ ਕਹੋ, ਜਾਂ ਫਿਰ ਉਹ ਤੁਹਾਡੇ ਨਾਲ ਖੁੱਲ੍ਹ ਕੇ ਆ ਜਾਣੇ ਤੇ ਜਾਂ ਫਿਰ ਉਹ ਤੇ ਨਾਲੇ ਰਾਣਾ ਜੀ ਨੂੰ ਪਤਾ ਲੱਗ ਜੂਗਾ। ਇਹ ਚ ਗਲਤ ਕੌਣ ਆ? ਚੰਦੀ ਸਾਹਿਬ ਗਲਤ ਵਾ। ਜੇ ਕਿਸੇ ਦੇ ਕੰਮ ਕਰਾਉਂਦੇ, ਉਹਨਾਂ ਨੂੰ ਫੋਨ ਕਰਦੇ ਆ ਚੋਰੀ ਛਿਪੇ, ਮੈਨੂੰ ਨੀ ਪਤਾ ਕੌਣ ਕਰਦਾ, ਕੌਣ ਨਹੀਂ ਕਰਦਾ। ਜੇ ਕੰਮ ਕਰਾਣੇ ਆ, ਠੀਕ ਨਾ, ਤੇ ਨਾਲੇ ਜਨਤਕ ਕਰਨ, ਨਾਲੇ ਪਤਾ ਲੱਗੇ ਰਾਣਾ ਜੀ ਨੂੰ, ਇਹ ਨਾਲੇ ਇਹ ਫਿਰ ਦੋਗਲੇ ਬੰਦੇ ਦਾ ਕਿੱਦਾਂ ਫੇਰ ਇਦਾਂ ਸਹਾਰਾ ਲਈ ਜਾਂਦੇ ਆਪਣੇ ਨਾਲ।
ਇਹ ਮੇਨ ਪ੍ਰੈਸ ਕਾਨਫਰੰਸ ਤੁਹਾਡੀ ਨਸ਼ੇ ਨੂੰ ਲੈ ਕੇ ਆ ਜਿਹੜੀ ਅੱਜ ਤੁਸੀਂ ਕੀਤੀ ਹੈ?
ਮੇਨ ਜਿਹੜਾ ਉਦੋਂ ਮੋਮੀ ਬੋਲਿਆ ਵੀ ਇਹ ਨਸ਼ਾ ਤਸਕਰਾਂ ਨੂੰ ਐਮਸੀ ਬਣਾਤਾ, ਮੈਂ ਨਾ ਮੋਮੀ ਸਾਹਿਬ ਖੁੱਲ੍ਹ ਕੇ ਨਾਂ ਲਓ, ਖੁੱਲ੍ਹ ਕੇ ਦੱਸੋ ਕਿਹੜੇ ਤਸਕਰ ਵਾ, ਤੇ ਮੈਂ ਦੱਸੂਗਾ ਤੁਹਾਡੀ ਪਾਰਟੀ 'ਚ ਕਿਹੜੇ ਤਸਕਰ ਆ। ਮੋਮੀ ਆਪਣਾ ਵੀਰ ਆ ਛੋਟਾ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਫੇਰ ਵੀ ਮੈਂ ਕਹਿਣਾ ਦੱਸੂਗਾ ਤੁਹਾਨੂੰ। ਮੁੰਡਾ ਫੜਿਆ ਗਿਆ ਉੱਚੇ ਧੋੜੇ ਦਾ ਇੱਕ ਦਿਨ ਪਰਸੋਂ, ਠੀਕ ਨਾ, ਮੋਮੀ ਸਾਹਿਬ ਸਪੈਸ਼ਲ ਉਹਦੇ ਮਗਰ ਗਏ, ਉਹਨੂੰ ਛੁਡਾ ਕੇ ਲਿਆਂਦਾ, ਫੜਿਆ ਉਹਨੂੰ, ਨਸ਼ਾ ਤਸਕਰੀ 'ਚ ਪਾਇਆ ਉੱਤੇ 109 ਦਾ ਕਲੰਦਰਾ।
ਔਰ ਨਸ਼ੇ ਦਾ ਕਾਰੋਬਾਰ ਕਰਦਾ ਹੈ?
ਹਾਂਜੀ।
ਠੀਕ ਹੈ। ਨਸ਼ੇ ਦੇ ਆਰੋਪ ਲਾਉਣਾ ਖੁਦ ਨਸ਼ੇ ਦਾ ਕਾਰੋਬਾਰ ਸਾਹਬ।
ਮੈਂ ਕਹਿੰਦਾ ਇਹ ਨਾਂ ਲੈਣ, ਕਿਹੜਾ ਬੰਦਾ ਕੰਮ ਕਰਦਾ ਸੀ, ਕਿਹੜਾ ਕੀ ਸੀ, ਸਾਨੂੰ ਨਹੀਂ ਕੋਈ ਕਹਿ ਸਕਦਾ। ਅਸੀਂ ਕੋਈ ਕੋਰਟ ਦੇ ਸਜ਼ਾ ਬਾਬਤ ਨਹੀਂ ਹੈਗੇ, ਅਸੀਂ ਸਾਰੇ ਕੇਸਾਂ 'ਚੋਂ ਬਰੀ ਹੋਏ ਆ। ਮੜੀਆ ਸਾਹਿਬ, ਅਸੀਂ ਸਾਰੇ ਕੇਸਾਂ 'ਚੋਂ ਬਰੀ ਹੋਏ ਆ। ਸਾਨੂੰ ਰਾਣਾ ਜੀ ਨੇ ਮਾਨ ਸਨਮਾਨ ਦਿੱਤਾ ਵਾ। ਮੈਂ ਕਿਸੇ ਅਕਾਲੀ ਨੂੰ ਨਹੀਂ ਜਾਣਦਾ, ਕਿਸੇ ਭਾਜਪਾ ਨੂੰ ਨਹੀਂ ਜਾਣਦਾ, ਕਿਸੇ ਆਮ ਆਦਮੀ ਪਾਰਟੀ ਨੂੰ, ਕਿਸੇ ਕਾਂਗਰਸ ਨੂੰ, ਮੈਂ ਰਾਣਾ ਜੀ ਨੂੰ ਜਾਣਦਾ, ਮੈਂ ਰਾਣਾ ਜੀ ਦੇ ਨਾਲ ਆ ਬਸ।
Thank you.